ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਡੇਰਾ ਚਰਨ ਘਾਟ ਦੇ ਮੁਖੀ ਬਲਜਿੰਦਰ ਸਿੰਘ ਨੂੰ 10 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਤੇ ਉੱਥੇ ਹੀ ਉਹਨਾਂ ਨੂੰ ਜੁਰਮਾਨਾ ਵੀ ਲਗਾ ਦਿੱਤਾ ਹੈ, ਤੇ ਜਿਸ ਤੋਂ ਬਾਅਦ ਕਾਫੀ ਬੀਤੇ ਦਿਨਾਂ ਦੇ ਵਿੱਚ ਇਹ ਮਾਮਲਾ ਭਖਦਾ ਹੋਇਆ ਨਜ਼ਰ ਆਇਆ ਸੀ। ਹਾਲਾਂਕਿ ਹੁਣ ਅਦਾਲਤ ਨੇ ਆਪਣਾ ਵੱਡਾ ਫੈਸਲਾ ਸੁਣਾਇਆ ਹੈ ਤੇ ਉੱਥੇ ਚਰਨ ਘਾਟ ਦੇ ਜਿਹੜੇ ਕਿ ਮੁਖੀ ਬਲਜਿੰਦਰ ਸਿੰਘ ਨੂੰ ਜਿਹੜੀ ਕਿ 10 ਸਾਲ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਮੋਗਾ ਦੀ ਵਿਧੀਨ ਸੈਸ਼ਨ ਦੇ ਵਿੱਚ ਜੱਜ ਦੀ ਅਦਾਲਤ ਨੇ ਇੱਕ ਲੜਕੀ ਦੇ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਧਾਰਮਿਕ ਅਸਥਾਨ ਦੇ ਨਾਲ ਜੁੜੇ ਬਾਬੇ ਨੂੰ ਦੋਸ਼ੀ ਕਰਾਰ ਦਿੰਦਿਆਂ 10 ਸਾਲ ਦੀ ਸਖਤ ਕੈਦ ਅਤੇ 55,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਵਿਅਕਤੀ ਦੇ ਖਿਲਾਫ ਲੁਧਿਆਣਾ ਵਾਸੀ 25 ਸਾਲਾਂ ਲੜਕੀ ਨੇ ਜਗਰਾਉਂ ਸਥਿਤ ਡੇਰਾ ਚਰਨ ਘਾਟ ਦੇ ਮੁਖੀ ਤੇ ਇਲਜ਼ਾਮ ਲਗਾਉਂਦਿਆਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਡੇਰਾ ਚਰਨ ਘਾਟ ਦੇ ਜਿਹੜੇ ਮੁਖੀ ਬਲਜਿੰਦਰ ਸਿੰਘ ਨੇ 6 ਮਈ ਨੂੰ ਇੱਕ 25 ਸਾਲਾਂ ਦੀ ਲੜਕੀ ਨੂੰ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਰੇਪ ਕੀਤਾ ਸੀ। ਤਾਂ ਲੜਕੀ ਦਾ ਪਰਿਵਾਰ ਡੇਰੇ ਵਿੱਚ ਜਾਂਦਾ ਸੀ ਤੇ ਉੱਥੇ ਦੱਸ ਦਈਏ ਕਿ ਪੀੜਤ ਲੜਕੀ ਵੀ ਆਪਣੇ ਆਪ ਉੱਥੇ ਹੀ ਆਪਣੇ ਨਸ਼ੇੜੀ ਭਰਾ ਨੂੰ ਸੁਧਾਰਨ ਦੇ ਲਈ ਫਰਿਆਦ ਲੈ ਕੇ ਡੇਰੇ ਦੇ ਵਿੱਚ ਗਈ ਸੀ। ਤਾਂ ਅਦਾਲਤ ਨੇ ਹੁਣ ਬਾਬੇ ਨੂੰ ਦੱਸ ਦਈਏ ਕਿ ਦੋਸ਼ੀ ਕਰਾਰ ਸੁਣਾਉਂਦਿਆਂ ਹੋਇਆ ਇਹ ਵੱਡਾ ਫੈਸਲਾ ਸੁਣਾਇਆ ਹੈ। ਤੇ ਸੇਵਾਦਾਰ ਨੇ ਤੁਹਾਨੂੰ ਦੱਸ ਦਈਏ ਕਿ ਕੁੜੀ ਨੂੰ ਵਿਸ਼ੇਸ਼ ਅਰਦਾਸ ਕਰਾਉਣ ਦੀ ਗੱਲ ਆਖ ਕੇ 4.5 ਸਾਲ ਪਹਿਲਾਂ ਮੋਗਾ ਦੇ ਹੋਟਲ ਦੇ ਵਿੱਚ ਬਲਜਿੰਦਰ ਸਿੰਘ ਨੇ ਬਲਾਤਕਾਰ ਕੀਤਾ ਤੇ ਉਸ ਦੀ ਵੀਡੀਓ ਬਣਾ ਕੇ ਜਿਹੜੀ ਕਿ ਬਲੈਕਮੇਲ ਕਰਨ ਲੱਗ ਪਿਆ ਤੇ ਡੇਰੇ ਦੇ ਵਿੱਚ ਬੁਲਾ ਕੇ ਜ਼ਬਰਦਸਤੀ ਬਲਾਤਕਾਰ ਕਰਦਾ ਰਿਹਾ। ਤੇ ਇਹ ਸੇਵਾਦਾਰ ਖਿਲਾਫ 2 ਸਤੰਬਰ 2024 ਨੂੰ ਇੱਕ ਹੋਰ ਲੜਕੀ ਨੇ ਵੀ ਲੁਧਿਆਣਾ ਦੇ ਵਿੱਚ ਪੁਲਿਸ ਕੋਲ ਸ਼ਿਕਾਇਤ ਕਰਵਾਈ ਸੀ ਤੇ ਦੂਜੀ ਕੁੜੀ ਨੇ ਮੋਗਾ ਪੁਲਿਸ ਨੂੰ ਜਿਹੜਾ ਕਿ ਸ਼ਿਕਾਇਤ ਕਰਨ ਤੋਂ ਬਾਅਦ ਮੋਗਾ ਪੁਲਿਸ ਨੇ 18 ਸਤੰਬਰ 2024 ਨੂੰ ਦੋਸ਼ੀ ਬਲਜਿੰਦਰ ਸਿੰਘ ਦੇ ਖਿਲਾਫ ਜਿਹੜਾ ਕਿ ਰੇਪ ਅਤੇ ਧਮਕੀ ਦੇਣ ਦੇ ਇਲਜ਼ਾਮ ਦੇ ਵਿੱਚ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ। ਤੇ ਉੱਥੇ ਹੀ ਦੱਸ ਦਈਏ ਕਿ ਸੋਮਵਾਰ ਯਾਨੀ ਕਿ 5 ਜਨਵਰੀ 2026 ਨੂੰ ਮੋਗਾ ਅਦਾਲਤ ਦੇ ਵੱਲੋਂ ਕੇਸ ਦੀ ਜਿਹੜੀ ਕਿ ਸੁਣਵਾਈ ਆ ਦੌਰਾਨ ਧਾਰਮਿਕ ਸਥਾਨ ਦੇ ਮੁੱਖ ਸੇਵਾਦਾਰ ਬਲਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੰਦਿਆਂ ਹੋਇਆਂ ਹੁਣ 10 ਸਾਲ ਦੀ ਜਿਹੜੀ ਕਿ ਸਜ਼ਾ ਸੁਣਾ ਦਿੱਤੀ ਹੈ ਤੇ ਉੱਥੇ ਹੀ 55,000 ਉਹਨਾਂ ਨੂੰ ਜੁਰਮਾਨਾ ਲਗਾ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਅਦਾਲਤ ਨੇ ਇਹ ਵੱਡਾ ਫੈਸਲਾ ਸੁਣਾਇਆ ਤੇ ਉੱਥੇ ਚਰਨ ਘਾਟ ਦੇ ਮੁਖੀ ਬਲਜਿੰਦਰ ਸਿੰਘ ਨੂੰ ਲੈ ਕੇ ਜਿਹੜਾ ਕਿ ਇੱਕ ਵੱਡਾ ਝਟਕਾ ਲੱਗਿਆ ਤੇ ਉਹਨਾਂ ਨੂੰ 10 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਤੇ ਉੱਥੇ ਹੀ 55,000 ਰੁਪਇਆ ਜੁਰਮਾਨਾ ਲਗਾਇਆ ਗਿਆ। ਹਾਲਾਂਕਿ ਹੁਣ ਅਦਾਲਤ ਨੇ ਆਪਣਾ ਵੱਡਾ ਫੈਸਲਾ ਸੁਣਾਇਆ ਹੈ ਤੇ ਉੱਥੇ ਚਰਨ ਘਾਟ ਦੇ ਜਿਹੜੇ ਕਿ ਮੁਖੀ ਬਲਜਿੰਦਰ ਸਿੰਘ ਨੂੰ ਜਿਹੜੀ ਕਿ 10 ਸਾਲ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਮੋਗਾ ਦੀ ਵਿਧੀਨ ਸੈਸ਼ਨ ਦੇ ਵਿੱਚ ਜੱਜ ਦੀ ਅਦਾਲਤ ਨੇ ਇੱਕ ਲੜਕੀ ਦੇ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਧਾਰਮਿਕ ਅਸਥਾਨ ਦੇ ਨਾਲ ਜੁੜੇ ਬਾਬੇ ਨੂੰ ਦੋਸ਼ੀ ਕਰਾਰ ਦਿੰਦਿਆਂ 10 ਸਾਲ ਦੀ ਸਖਤ ਕੈਦ ਅਤੇ 55,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਵਿਅਕਤੀ ਦੇ ਖਿਲਾਫ ਲੁਧਿਆਣਾ ਵਾਸੀ 25 ਸਾਲਾਂ ਲੜਕੀ ਨੇ ਜਗਰਾਉਂ ਸਥਿਤ ਡੇਰਾ ਚਰਨ ਘਾਟ ਦੇ ਮੁਖੀ ਤੇ ਇਲਜ਼ਾਮ ਲਗਾਉਂਦਿਆਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਡੇਰਾ ਚਰਨ ਘਾਟ ਦੇ ਜਿਹੜੇ ਮੁਖੀ ਬਲਜਿੰਦਰ ਸਿੰਘ ਨੇ 6 ਮਈ ਨੂੰ ਇੱਕ 25 ਸਾਲਾਂ ਦੀ ਲੜਕੀ ਨੂੰ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਰੇਪ ਕੀਤਾ ਸੀ। ਤਾਂ ਲੜਕੀ ਦਾ ਪਰਿਵਾਰ ਡੇਰੇ ਵਿੱਚ ਜਾਂਦਾ ਸੀ ਤੇ ਉੱਥੇ ਦੱਸ ਦਈਏ ਕਿ ਪੀੜਤ ਲੜਕੀ ਵੀ ਆਪਣੇ ਆਪ ਉੱਥੇ ਹੀ ਆਪਣੇ ਨਸ਼ੇੜੀ ਭਰਾ ਨੂੰ ਸੁਧਾਰਨ ਦੇ ਲਈ ਫਰਿਆਦ ਲੈ ਕੇ ਡੇਰੇ ਦੇ ਵਿੱਚ ਗਈ ਸੀ। ਤਾਂ ਅਦਾਲਤ ਨੇ ਹੁਣ ਬਾਬੇ ਨੂੰ ਦੱਸ ਦਈਏ ਕਿ ਦੋਸ਼ੀ ਕਰਾਰ ਸੁਣਾਉਂਦਿਆਂ ਹੋਇਆ ਇਹ ਵੱਡਾ ਫੈਸਲਾ ਸੁਣਾਇਆ ਹੈ। ਤੇ ਸੇਵਾਦਾਰ ਨੇ ਤੁਹਾਨੂੰ ਦੱਸ ਦਈਏ ਕਿ ਕੁੜੀ ਨੂੰ ਵਿਸ਼ੇਸ਼ ਅਰਦਾਸ ਕਰਾਉਣ ਦੀ ਗੱਲ ਆਖ ਕੇ 4.5 ਸਾਲ ਪਹਿਲਾਂ ਮੋਗਾ ਦੇ ਹੋਟਲ ਦੇ ਵਿੱਚ ਬਲਜਿੰਦਰ ਸਿੰਘ ਨੇ ਬਲਾਤਕਾਰ ਕੀਤਾ ਤੇ ਉਸ ਦੀ ਵੀਡੀਓ ਬਣਾ ਕੇ ਜਿਹੜੀ ਕਿ ਬਲੈਕਮੇਲ ਕਰਨ ਲੱਗ ਪਿਆ ਤੇ ਡੇਰੇ ਦੇ ਵਿੱਚ ਬੁਲਾ ਕੇ ਜ਼ਬਰਦਸਤੀ ਬਲਾਤਕਾਰ ਕਰਦਾ ਰਿਹਾ। ਤੇ ਇਹ ਸੇਵਾਦਾਰ ਖਿਲਾਫ 2 ਸਤੰਬਰ 2024 ਨੂੰ ਇੱਕ ਹੋਰ ਲੜਕੀ ਨੇ ਵੀ ਲੁਧਿਆਣਾ ਦੇ ਵਿੱਚ ਪੁਲਿਸ ਕੋਲ ਸ਼ਿਕਾਇਤ ਕਰਵਾਈ ਸੀ ਤੇ ਦੂਜੀ ਕੁੜੀ ਨੇ ਮੋਗਾ ਪੁਲਿਸ ਨੂੰ ਜਿਹੜਾ ਕਿ ਸ਼ਿਕਾਇਤ ਕਰਨ ਤੋਂ ਬਾਅਦ ਮੋਗਾ ਪੁਲਿਸ ਨੇ 18 ਸਤੰਬਰ 2024 ਨੂੰ ਦੋਸ਼ੀ ਬਲਜਿੰਦਰ ਸਿੰਘ ਦੇ ਖਿਲਾਫ ਜਿਹੜਾ ਕਿ ਰੇਪ ਅਤੇ ਧਮਕੀ ਦੇਣ ਦੇ ਇਲਜ਼ਾਮ ਦੇ ਵਿੱਚ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ। ਤੇ ਉੱਥੇ ਹੀ ਦੱਸ ਦਈਏ ਕਿ ਸੋਮਵਾਰ ਯਾਨੀ ਕਿ 5 ਜਨਵਰੀ 2026 ਨੂੰ ਮੋਗਾ ਅਦਾਲਤ ਦੇ ਵੱਲੋਂ ਕੇਸ ਦੀ ਜਿਹੜੀ ਕਿ ਸੁਣਵਾਈ ਆ ਦੌਰਾਨ ਧਾਰਮਿਕ ਸਥਾਨ ਦੇ ਮੁੱਖ ਸੇਵਾਦਾਰ ਬਲਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੰਦਿਆਂ ਹੋਇਆਂ ਹੁਣ 10 ਸਾਲ ਦੀ ਜਿਹੜੀ ਕਿ ਸਜ਼ਾ ਸੁਣਾ ਦਿੱਤੀ ਹੈ ਤੇ ਉੱਥੇ ਹੀ 55,000 ਉਹਨਾਂ ਨੂੰ ਜੁਰਮਾਨਾ ਲਗਾ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਅਦਾਲਤ ਨੇ ਇਹ ਵੱਡਾ ਫੈਸਲਾ ਸੁਣਾਇਆ ਤੇ ਉੱਥੇ ਚਰਨ ਘਾਟ ਦੇ ਮੁਖੀ ਬਲਜਿੰਦਰ ਸਿੰਘ ਨੂੰ ਲੈ ਕੇ ਜਿਹੜਾ ਕਿ ਇੱਕ ਵੱਡਾ ਝਟਕਾ ਲੱਗਿਆ ਤੇ ਉਹਨਾਂ ਨੂੰ 10 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਤੇ ਉੱਥੇ ਹੀ 55,000 ਰੁਪਇਆ ਜੁਰਮਾਨਾ ਲਗਾਇਆ ਗਿਆ।